ਕੀਤੀ ਅਸੀਂ ਟੈਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਫਿਰ ਜੋ ਅਸੀਂ ਆਪ ਲੈ ਕੇ ਜਾਵਾਂ ਟੈਕ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਪਹਿਲਾਂ ਤੁਸੀਂ ਜਾਣਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹ ਰਹੇ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲਮ ਦੀ ਫਾਈਲ ਲੱਗੀ ਸੀ ਹਾਂਜੀ ਤੇ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ ਕਦੋਂ ਦੱਸਦੇ ਹੋ ਨਾ 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ ਕਿਉਂਕਿ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤੋਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਹਾਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਪਾਸ ਵਰਕ ਪਰਮਟਾ ਹੀ ਸੀ ਸ੍ਰੀਚ ID ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਕਿ ਕਿਦ ਨੂੰ ਅਪਲੋਡ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਦਰ ਸਿਰ ਰਹੇ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਜਿੱਥੇ ਮੈਂ ਰਹਿੰਦੀ ਉਥੋਂ ਦਾ ਮੈਨੂੰ ਪਤਾ ਨਹੀਂ ਪੁਰਾਣੇ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੋਰ ਕੀਤਾ ਅੱਛਾ ਜੀ ਠੀਕ ਮਾਤਾ ਹੀ ਹੋਰ ਦੇਖੀ ਜੀ ਯੂ ਐਸ ਗਵਰਨਮੈਂਟ ਦਾ ਰਵਈਆ ਇਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮਸਿਡ ਠੀਕ ਐ ਤੁਹਾਨੂੰ ਇਹ ਨਾਲ ਕਰਦੇ ਚੰਕ ਮੈਂ ਕੀ ਦੱਸਾਂ ਥੋੜੇ ਕੇਸ ਨਹੀਂ ਹੁੰਦੇ ਜੀ ਕਿ ਜੇ ਨਾ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰਾ ਹੋਇਆ ਸੀ ਮੈਨੂੰ ਜ਼ੀਰੋ ਤੋਂ ਮਾਸ ਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਗਿਆ ਤਾਂ ਉਹਦੇ ਦੇ ਹੱਥਕੜੀਆਂ ਲਾਈਆਂ ਬਣੀਆਂ ਸੀ ਜਾਂ ਸਾਹਮਣੇ ਸਾਹਮਣੇ ਇਹ ਸੀ ਤੇ ਦੇਖਦੇ ਕੋਈ ਸਿਹਤ ਦੇ ਦੂਸੇ ਮਿਲ ਰਿਹਾ ਸੀ ਜੋ ਇੱਕ ਮਡੂਲਸ ਹੈ ਸੂਚਨਦੀ ਹੈ ਅਸੀਂ ਕਹਿ ਲਈਏ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵਿੱਚ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਸਾਈਡ ਇੱਕ ਫਿਰ ਬੈਕ ਸਾਈਡ 'ਚ ਤੁਰੀ ਮੈਨੂੰ ਤਾਂ ਜੰਦਾ ਨਹੀਂ ਮੇਰੀ ਦੋਨੋਂ ਚੇਂਜ ਹੋਈਆਂ ਠੀਕ ਠੀਕ ਹੈ ਜੀ ਜੀ ਮੈਂ ਸਦਾ ਚੁੱਕੋ ਮੈਂ ਜੀ ਜੀ ਬੋਲਦੇ ਰਹੀ ਮੈਂ ਕਮਰੇ ਚ ਜਰਮੈਨ ਨੂੰ ਲੈ ਕੇ ਕੇ ਫੋਟੋ ਲਈ ਉਹਨਾ ਮੇਰੇ ਤੈਨੂੰ ਕਮਰੇ ਚ ਬੰਦ ਕਰ ਦਿੱਤਾ ਅੱਛਾ ਰਾਤ ਪਰ ਮੈਂ ਉੱਥੇ ਰਹੀ ਕਮਰੇ ਚ ਕਰ ਲਈ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰ ਨੂੰ ਜਗ੍ਹਾ ਹੈ ਕੋਈ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰੀਜ ਨੂੰ ਫ੍ਰੀਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬਿਕ ਸਪੇਸ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ ਕੋਈ ਨੈਮਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਮੈਂ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਬਿਕਲ ਸਪੀਡ ਮੈਂ ਚਲੇ ਗਈਆਂ ਫਿਰ ਇੱਕ ਕਾਊਂਟ ਹੁੰਦਾ ਹੈ ਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟ ਚ ਪਾ ਦਿੱਤੇ ਸੀ ਮੈਂ ਤਾਂ ਜੋ ਹੋਰ ਚੱਲ ਕਈ ਜਾ ਰਹੀ ਹੈ ਇੱਕ ਹੀ ਨੂੰ ਇੰਨੀ ਸਖਤ ਆਯੋਗੀ ਹੈ ਕਸਸ ਸਮਾਨੀਆਂ ਵੀ ਨਹੀਂ ਆਉਂ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਹੀ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤੇ ਆਪਣੇ ਬਾਰੇ ਪਤਾ ਜੇ ਤੁਸੀਂ ਤੁਹਾਨੂੰ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਨਾਲ ਕਲੈਸ਼ ਹੋਇਆ ਉਸ ਤੋਂ ਬਾਅਦ ਅੱਛਾ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਾਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਗੀਆਂ ਸੀ ਮਾਤਾ ਜੀ ਆਪਨੇ ਕਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਹੈ ਉਹ ਸੰਦੇ ਨਹੀਂ अच्छा खाने को क्या दिया गया आपको जैसे कुछ जानकारी मिली थी कि सिर्फ बर्फ दी गई और खाने को कुछ नहीं जो वो लोग देते थे वो मैं खा नहीं सकती कि मैं वेजिटेरियन हूं जी जी एक्चुअली वो देते थे ब्रेड सैंडविच टर्की बीफ ऐसा वो मैं खाती नहीं पर जो मैं कहना चाह रही हूं मैं सीधा क्या थाने ये दसेगा कि विजिट क्यों भी तुम से थे इधर कुछ लीगली है ना पूछ सकते हैं आप आके पूछ सकते हैं कोई फाइल लगी हुई है प्रोसीजर को फॉलो करने से कितनी साथ उतने से और और सुनदे नहीं ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਫੋਟੋ ਨਾਲ ਉਸ ਨਹੀਂ ਕਾਫਿਸ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਪੜੀਂ ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰੀਜਨ ਦਿੰਦੇ ਨਹੀਂ ਅੱਛਾ ਮੈਂ ਤਾਂ ਇਹ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ ਉਹ 132 ਲੋਕ ਸੀ ਇੰਡੀਆ ਦੇ ਇੰਡੀਆ ਕਿਸ ਤੋਂ ਹੋ ਕਰਦੇ ਸੀ 15 ਕੇ ਕਲੰਬੇ ਗਿਆ ਦੇ ਸੀ ਬਾਕੀ ਸਾਰੇ ਇੰਡੀਆ ਦੇ ਸੀ ਇਸ ਚੀਜ਼ ਤੋਂ ਜਿੰਚ ਵੀ ਹੱਤ ਕਰੀ ਪਲੇਨ ਚਾਤ ਕਰੀ ਨਹੀਂ ਨੂੰ ਨਹੀਂ ਫੈਲਾਇਆ ਉਹਨਾਂ ਨੇ ਹੱਤ ਕਰੀ ਕੋਈ ਦੋ ਅਫੀਸਰ ਚੰਗੇ ਸੀ ਜਦ ਮੈਨ ਵਹੀਕਲ ਸਪੀਡ ਲੈ ਕੇ ਗਿਆ ਨਾ ਤੇ ਕਿੜੀ ਲਗਾ ਕੇ ਉਹਦਾ ਫਿਰ ਇੱਕ ਅਫੀਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਖੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮੈਂ ਤੁੱਤਰਿਆ ਨਹੀਂ ਜਾਂਦਾ ਤੇ ਕਿ ਤੁਸੀ ਇੰਡੀਆ ਇਹ ਤਾਂ ਹੱਥ ਖੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ ਮੈਨੂੰ ਹੱਥ ਖੜੀ ਨਹੀਂ ਲਗਾਈ ਬਾਕੀ ਸਭ ਤੇ ਲੱਗੇ ਸੀ ਪੈਰਾਂ ਨੂੰ ਤਾਂ ਹੱਥ ਨੂੰ ਲੱਗੇ ਆਗੇ ਕੀ ਕਿਆ ਲੜਾਈ ਆਪੀ ਹੈ ਤੁਸੀਂ ਜਾਨਾ ਚਾਹਤੀ ਹੈ ਮੇਰੀ ਫੈਮਲੀ ਵਾਹੇ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਇਹ ਬਹੁਤ ਯਾਦ ਕਰਦੀਆਂ ਨੇ ਜੀ ਕੋ ਕੋਣ ਤੇ ਗੱਲ ਮੈਂ ਜਰੂਰ ਨਹੀਂ ਬਾਤ ਸੁਣਦੀ ਮੈਂ ਗੱਲ ਨਹੀਂ ਕਰ ਸਕਦੀ ਕਿਉਂ ਮੈਂ ਪੜ੍ਹਿਆ ਉਹਨਾਂ ਨੇ ਮੈਂ ਹੀ ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ ਸਾਰ ਲੀਗਲ ਉੱਥੇ ਡੈਰ ਰਹੇ ਨੇ ਮੈਂ ਪਾਰਾ ਜਾਣਾ ਚਾਹੂੰਗੀ ਚਾਹੂੰਗੀ ਮੇਰੀ ਫੈਮਿਲੀ ਹੈ ਤੇ ਹੁਣ ਸੀ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਹਾਂਜੀ ਉਹ ਕੀ ਕਹ ਰਹੇ ਨੇ ਕਿ ਕਿਹ ਮੈਂ ਕੀ ਡਾਕੂਮੈਂਟ ਸਬਮਿਟ ਕਰਨਾ ਹੈ ਦੀਪਕ ਆਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਬਜਾੜਾ ਸਾਰੀ اچھا ਕੋਈ ਮੈਸੇਜ ਹੈ ਉਹ ਮੈਨੂੰ ਤੇ ਜਦੋਂ ਉਹ ਮੇਨਾਂ ਗੱਲ ਕਰਦਾ ਕਹਿੰਦਾ ਤੁਸੀਂ ਮੇਰੀ ਮਾਂ ਦੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝਿਓ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਾਂ ਦੇ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਕਮੈਂਟ ਆਫ ਸਿਰ ਪਾਰ ਮੰਨ ਕਰਿਆ ਭਾਰਤੀ ਚ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ 80 ਦਿਨ ਦੇਖਿਆ ਜਾਵੇ ਤੁਸੀਂ ਉਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਜ਼ਟ ਕੀਤੇ ਗਏ ਨਾ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਉਹ ਆਫਤਾ ਜੋ ਵਿਦੇਸ਼ ਮੰਤਰੀ ਨੇ ਬਿਆਨ ਹੁੰਦਾ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ ਸਭ ਛੱਡ ਮੰਨਦੇ ਨਹੀਂ ਕਿ ਨਾਲ ਕੋਈ ਨਹੀਂ ਕੋਨ ਲੱਗਦਾ ਕਿ ਸਾਰਾ ਕੁਝ ਹੋ ਗਿਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਾ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਜੋ ਬਾਈਡਨ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾਣੀ ਸੀ ਉਸ ਟਾਈਮ ਫੋਰਨ ਪਾਲਸੀ ਉਹਨਾਂ ਦੀ ਥੋੜੀ ਜਿਹੀ ਲੀਨਿਅਰ ਸੀ ਪਹਿਲਾਂ ਮੈਂ 92 ਦੀ ਉੱਥੇ ਹਮ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਹਿੰਦੇ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਕੰਪੇਨਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੰਪੇਨਿੰਗ ਚ ਕਿ ਮੈਂ ਇਮੀਗ੍ਰੈਂਟ ਨੂੰ ਮੈਂ ਤੇ ਇਹ ਚੀਜ਼ ਗੱਲ ਹੈ ਜਦੋਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਫੋਰ ਤੁਹਾਡੇ ਨਾਲ ਜਿੰਨਾ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਇਤੋਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਨੋਟ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਡੀਲਰਸ ਦਾ ਡਾਂਕੀ ਦੇ ਮੁੰਡੇ ਨਹੀਂ ਅੱਜ ਕੱਲ ਲੋਕੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਖੜਦੇ ਆ ਹਾਂਜੀ ਪਹਿਲਾਂ ਇਹਨੇ ਟਰੱਪ ਲੱਗਿਆ ਜਿੰਨਾ 2 ਸਾਲ ਦੇ ਵਿੱਚ ਵਿਸਿਆ ਸਰ ਉਹ ਲੋਕ ਹੀ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਕੋਈ ਟਿਕਟ ਸੀ ਜੀ ਨਹੀਂ ਮੇਰੇ ਕੋਈ ਟਿਕਟ ਨਹੀਂ ਤੇਰੇ ਕੋ ਡਾਕੂਮੈਂਟ ਕਿਹੜੇ ਕਿਹੜੇ ਸੀ ਮੇਰੇ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋ ਵਰਕ ਪਰਮਿਟ ਆ ਗਿਆ ਸੀ ਉਹ ਕਿੰਨੇ ਸਾਲ ਦਾ ਸੀ ਉਹ ਸਾਨੂੰ ਸਾਲ ਪਹਿਲਾਂ ਤੇ ਕਰਨਾ ਪੈਂਦਾ ਤਾਂ ਹਾਂ ਜੀ ਸਾਲ ਨਹੀਂ ਹੁੰਦਾ ਸੀ ਰੀਨਿਊ ਸੀਗਾ ਜਦੋਂ ਤੁਹਾਨੂੰ ਰੀਨਿਊ ਸੀਗਾ ਹਾਂ ਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ ਪਰ ਪਾਸਪੋਰਟ ਨਹੀਂ ਸੀ ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ ਇਹ ਕੰਮ ਤੇ ਬਾਅਦ ਮੈਂ ਹੁਣ ਨਾ ਰੈਸਟ ਕਰ ਲਿਆ। ਟ੍ਰਕ ਡਰਾਈਵਰ ਨਾਲ ਵੀ ਥੱਕਾ ਹੁੰਦਾ। ਸਾਰੇ ਹੁਣ ਹਾਂ। ਸੀਰਮਨ ਪੰਜਾਬ ਦੇ ਪਾਰੀ ਕੀ ਕਹਿੰਦਾ? ਟ੍ਰੰਪ ਦਾ ਸਾਜ ਦੂਸਰਾ ਕਾਰਜਕਾਲ ਹੈ ਟ੍ਰੰਪ ਦਾ ਸਾਜ ਹੁੰਦਾ। ਤੇ ਇਹ ਇੱਕ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ। ਹਾਂ ਤੇ ਮੈਂ ਉਹਨਾਂ ਮੈਂ ਕੀ ਕਹਿਣਾ? ਕੁਛ ਨਹੀਂ ਮੈਂ ਤਾਂ ਉਹਨਾਂ ਇੱਥੇ ਆ ਗਈਆਂ। ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਹੈ। ਮੈਂ ਇੱਥੇ ਤਾਂ ਸਦੀ ਫੈਮਿਲੀ ਸਿਰ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ। ਨਹੀਂ। ਮੈਨੂੰ ਅਜ ਨਹੀਂ ਤੇ ਸਾਲੋਗੇ ਮੈਂ ਕਪ ਕਤਨਾ ਨਹੀਂ ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿਥੇ ਐਗਜ਼ੈਕਟ ਕਿਥੇ ਸੀ ਕੋਈ ਕੋਰ ਨਹੀਂ ਆਇਆ ਜਦੋਂ ਪੁਲਿਸ ਨੇ ਤੁਹਾਨੂੰ ਰੀਟੇਨ ਕੀਤਾ ਮੈਂ ਹਾਜ਼ਰੀ ਲਗਾਉਣ ਗਈ ਸੀ ਸਲਫਨਾ ਸਬਕਾਇਸ ਦੇ ਸਬਕਾਇਸ ਦੇ ਹਾਂਜੀ ਉੱਥੇ ਰੀਟੇਨ ਕਰਦੇ ਉੱਥੇ ਕਰ ਲਿਆ ਫਿਰ ਤੁਸੀਂ ਕਿਹਾ ਕਿ ਮਤਲਬ ਹਾਜ਼ਰ ਲਾਣੀ ਹੈ ਤੋ ਤੇ ਪੇਪਰ ਦੇ ਦੋ 2012 ਤੋਂ ਪੇਪਰ ਮੇਰੇ ਪਾਸ ਹੈ ਉਹ ਸਿੱਧੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਬਾਕੀ ਹੋਰ ਪਟਕ ਲਾਈਨ ਤੇ ਸੀਗੇ ਉਹਨਾਂ ਚ ਵੀ ਕੋਈ ਰੀਟੇਨ ਕੀਤਾ ਤੁਹਾਨੂੰ ਕਿੱਥੋਂ ਬਾਅਦ ਲੋਕ ਜਿਹੜੇ ਹਾਜ਼ਰੀ ਲਾਣ ਆਈ ਸੀ ਸਾਰੇ ਲੁੱਟੀ ਨਾ ਆਪਣੇ ਪੰਜਾਬੀ ਮੁੰਡੇ ਬਹੁਤ ਝੰਗ ਜਿਹੜੇ ਅੱਗੇ ਕਹਿ ਹਾਜ਼ਰੀ ਲਾਣ ਕਿ ਕਰਨੀ ਸੀ ਤੁਸੀਂ ਜਦੋਂ ਉੱਥੇ ਗਏ ਸੀ ਗਰੁੱਪ ਤੋਂ ਸੀ 32 ਸਾਬ ਤੋਂ ਨੂੰ ਹੋ ਗਏ ਉਦੋਂ ਏਜੰਟ ਨੂੰ ਪੈਸੇ ਦੇ ਕੇ ਗਏ ਸੀ ਹਾਂਜੀ ਤੇ ਉਹਨਾਂ ਕਿ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਸੀ ਕਿਤੇ ਹੋਰ ਕੰਟਰੀ ਦਾ ਕੋਈ ਵੀਜ਼ਾ ਨਹੀਂ ਸੀ ਪਰ ਉਹ ਕੋਈ ਪਰਸਦਾ ਨਹੀਂ ਸੀ ਸੌ ਸਤਾ ਮੈਂ ਤੇ ਗਏ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਸਿੱਧਾ ਮੈਂ ਪਰ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਕਰੋ ਤੇ ਮੇਰੀ ਫੈਮਿਲੀ ਟੱਚ ਹੈ ਅੱਛਾ ਹਾਂ ਮੈਂ ਤਾਂ ਕੀ ਹੋਣਾ ਮੈਂ ਫੈਮਿਲੀ ਮੈਂ ਤਾਂ ਜੁੱਟਿਆ ਨਹੀਂ ਜਾਂਦਾ ਹਾਂਜੀ ਮੈਂ ਤਾਂ ਸਾਰਾ ਦਿਨ ਮੇਰੇ ਸਿੱਧੇ ਮੈਂ ਫਿਰ ਨਹੀਂ ਜਾਂਦਾ ਕੋਣ ਹੈ ਜਿਸ ਤੇ ਲੰਗਦਾ ਇਹ ਮੇਰੀ ਸਿਸਟਰ ਹੈ ਰੀਅਲ ਸਿਸਟਰ ਹਾਂਜੀ ਇਹ ਮੇਰੀ ਸਿਸਟਰ ਹੈ ਬ੍ਰਦਰ ਮੇਰਾ ਉੱਥੇ ਆ गोटा पेंड पट्टी तो तोर से ठीक है ठीक है ठीक है ना और जो कमिटी में से कोई मांग करते हैं आप जैसे आप जो आपका केस पर्स्यू करने के लिए गवर्नमेंट ऑफ इंडिया को करना तो चाहिए और मैं कुछ नहीं कह सकती वो मेरी फैमिली जो करेगी वो ही हैंडल करेगी सारा कुछ ਮੈਂ ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ ਮੈਂ ਤਾਂ ਇੱਥੋਂ ਦਾ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਮੈਂ ਆਪਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੂੰਗੀ